ਹੈਲੋ ਦੋਸਤੋ, ਕੀ ਹਾਲ ਚਾਲ? ਅੱਜ ਮੈਂ ਘਰੇ ਸੀ ਤੇ ਮੈਂ ਕਿਹਾ ਚੱਲ ਤੁਹਾਨੂੰ ਅੱਜ ਆਪਣਾ ਪਿੰਡ ਘੁਮਾ ਦਈਏ, ਤੇ ਅੱਜ ਫਿਰ ਆਪਾਂ ਹੁਣ ਪਿੰਡ ਘੁੰਮਣ ਚੱਲਦੇ ਹਾਂ। ਤੇ ਅੱਜ ਦੇ ਸਫ਼ਰ ਵਿੱਚ ਆਪਣਾ ਸਾਥੀ ਹੋਊਗਾ ਆਪਣਾ ਯਾਮਾ। ਲਓ ਜੀ, ਆਪਾਂ ਆ ਗਏ ਹਾਂ ਬਾਹਰ ਤੇ ਆਪਾਂ ਹੁਣ ਗੇੜੀ ਲਾ ਕੇ ਆਈਏ। ਆਪਾਂ ਹੁਣ ਪਿੰਡ ਘੁੰਮ ਕੇ ਆਈਏ, ਨਾਲ ਤੁਹਾਨੂੰ ਆਪਣਾ ਪਿੰਡ ਦਿਖਾਈਏ। ਇਹ ਹੈ ਜੀ ਸਾਡੇ ਪਿੰਡ ਦੀ ਗਰਾਊਂਡ। ਮੁੰਡੇ ਇੱਥੇ ਪ੍ਰੈਕਟਿਸ ਕਰਦੇ ਨੇ ਕਬੱਡੀ ਦੀ। ਆਹ ਹੈ ਜੀ ਸਾਡੇ ਪਿੰਡ ਵਿੱਚ ਲੱਖ ਤੱਕ ਵੀਰ ਦੀ ਜਗ੍ਹਾ। ਆਹ ਹੈ ਜੀ ਸਾਡੇ ਪਿੰਡ ਦਾ ਦਰਵਾਜ਼ਾ। ਇਸ ਰਾਤ ਕਿਸੇ ਵੇਲੇ ਅਸੀਂ ਲੋਹੜੀ ਮੰਗਣ ਆਉਂਦੇ ਹੁੰਦੇ ਸੀਗੇ। ਇੱਥੇ ਕਿ ਮੇਰੇ ਦੋਸਤ ਦਾ ਘਰ ਵੀ ਹੁੰਦਾ, ਉਹ ਹੁਣ ਬਾਹਰ ਗਿਆ ਹੈ। ਆਹ ਹੈ ਮੇਰੇ ਦੋਸਤ ਦਾ ਘਰ, ਉਹ ਹੁਣ ਗਿਆ ਹੈ ਬਾਹਰ। ਆਹ ਆਪਾਂ ਆ ਗਏ ਜੀ ਪਿੰਡ ਦੇ ਵਿੱਚ। ਆਹ ਹੈ ਜੀ ਸਾਡੇ ਪਿੰਡ ਦੀ ਡੇਅਰੀ। ਫਿਲਹਾਲ ਇੱਥੇ ਜਿੰਦਾ ਲੱਗਾ ਆ, ਸਵੇਰੇ ਸ਼ਾਮ ਨੂੰ ਖੁੱਲ੍ਹਦੀ ਹੁੰਦੀ ਆ। ਤੇ ਇੱਧਰ ਵੀ ਅਸੀਂ ਲੋਹੜੀ ਮੰਗਣ ਆਉਂਦੇ ਹੁੰਦੇ ਸੀਗੇ ਤੇ ਬੜਾ ਮਜ਼ਾ ਆਉਂਦਾ ਹੁੰਦਾ ਸੀਗਾ। ਉੱਦੇ ਸਾਰੀ ਦਿਹਾੜੀ ਤੁਰੀ ਜਾਣਾ, ਤੁਰੀ ਜਾਣਾ। ਆਹ ਆ ਜੀ ਸਾਡੇ ਪਿੰਡ ਦੀ ਬਾਬੇ ਮਾਣੇ ਸ਼ਾਹ ਦੀ ਜਗ੍ਹਾ, ਤੇ ਇਹਦੇ ਵਿੱਚ ਹੀ ਆ ਡਾਕਖਾਨਾ ਵੀ, ਇਹਦੇ ਵਿੱਚ ਹੀ ਆਂਗਣਵਾੜੀ ਵੀ ਆ, ਤੇ ਉੱਥੇ ਤੱਕ ਹੈ ਜਗ੍ਹਾ। ਆਹ ਹੈ ਸਾਡੇ ਪਿੰਡ ਦੀ ਤਕੜੀ ਕੋਠੀ, ਸ਼ੋਕਰ ਵਾਈਟ ਹਾਊਸ, ਭਲਵਾਨ ਵਾਲੀ ਕੋਠੀ ਕਹਿੰਦੇ ਆ ਜੀ ਇਹਨੂੰ, ਬੜੀ ਤਕੜੀ ਆ। ਸੋਹਣਾ ਨਾ ਪਿੰਡ ਸਾਡਾ। ਆਹ ਦੇਖੋ, ਆਹ ਪਿੰਡ ਦੀ ਬਾਹਰਲੀ ਸਾਈਡ ਆ, ਤੇ ਇੱਥੋਂ ਅੱਗੇ ਬਸ ਥੋੜਾ ਮੋਰੇ ਜਾ ਕੇ ਮੋਰੋਂ ਸ਼ੁਰੂ ਹੋ ਜਾਣਾ, ਸਾਡਾ ਪਿੰਡ ਇੱਥੇ ਖਤਮ ਹੋ ਜਾਣਾ।
ਆਹ ਆ ਜੀ ਸਾਡੇ ਪਿੰਡ ਦਾ ਬਾਗ, ਇਹਨੂੰ ਕਸ਼ਮੀਰੇ ਦਾ ਖੂਹ ਕਹਿੰਦੇ ਆ। ਤੇ ਆਜੋ ਆਪਾਂ ਇੱਧਰ ਵੀ ਜਾ ਕੇ ਆਉਂਦੇ, ਦੇਖਦੇ ਆ ਅੰਦਰ ਕਿੱਦਾਂ ਦਾ ਆ। ਲਓ ਜੀ, ਆਪਾਂ ਬਾਗ 'ਚ ਪਹੁੰਚ ਗਏ ਆ ਤੇ ਇੱਥੇ ਪਹਿਲਾਂ ਵੀ ਕੋਈ ਪਹੁੰਚਿਆ ਆ। ਉਹਦੇ ਸੋਹਣੀ ਆ ਨਾ ਲੋਕੇਸ਼ਨ। ਇੱਥੇ ਹੈ ਨਾ ਬਾਗ ਵਿੱਚ ਮਤਲਬ ਕਿ ਇੱਕ ਮਹੰਤ ਹੋਏ ਸੀ, ਦੋ ਗੁੱਤਾਂ ਵਾਲੇ ਬਾਬਾ ਜੀ ਕਹਿੰਦੇ ਉਹਨਾਂ ਨੂੰ, ਉਹਨਾਂ ਦੀ ਜਗ੍ਹਾ ਬਣੀ ਹੋਈ ਇੱਥੇ। ਤੇ ਆਪਾਂ ਦੇਖਦੇ ਹਾਂ ਅੰਦਰ ਵੀ ਕਿੱਦਾਂ ਦਾ ਆ। ਐਨ ਸ਼ਾਂਤੀ ਵਾਲੀ ਥਾਂ ਆ ਨਾ, ਵੇਖਲੀ ਜਿਹੀ ਥਾਂ ਆ ਐਨ ਦੇਖੋ। ਹਾਂ, ਇੱਥੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ। ਤੇ ਆ ਇੱਧਰ ਅੰਬਾਂ ਦਾ ਬਾਗ ਆ, ਇੱਧਰ ਅੰਬ ਬਹੁਤ ਲੱਗਦੇ ਹੁੰਦੇ ਆ। ਲਓ ਜੀ, ਆਪਾਂ ਜਗ੍ਹਾ ਤੇ ਆਏ ਹਾਂ ਤੇ ਆ ਬੈਕ ਸਾਈਡ ਵੀ ਜਗ੍ਹਾ ਆ ਤੇ ਮੇਨ ਜਗ੍ਹਾ ਆ ਇੱਧਰ। ਤੇ ਐਨ ਮਾਹੌਲ ਵਧੀਆ, ਹਵਾ ਚੱਲਦੀ ਆ, ਸ਼ਾਨਦਾਰ ਆ ਤੇ ਐਨ ਮਾਈਂਡ ਰਿਲੈਕਸ ਹੋ ਰਿਹਾ। ਇੱਧਰ ਵੀ ਦੇਖਦੇ ਆ ਕੀ ਆ। ਇੱਧਰ ਆ ਬੱਤਖਾਂ ਰੱਖੀਆਂ ਨੇ, ਬੱਤਖਾਂ। ਤੇ ਇੱਧਰਲੇ ਪਾਸੇ ਬਾਗ ਆ ਤੇ ਆਹ ਕੋਠੀ ਆ ਜਿੱਥੇ ਇੱਥੇ ਰਹਿੰਦੇ ਆ। ਤੇ ਆਹ ਬਾਗ ਆ, ਬਾਗ ਬੜਾ ਸੋਹਣਾ ਹੈ ਬਾਬੇ। ਲਓ ਜੀ, ਥਾਂ ਬਹੁਤ ਸੋਹਣੀ ਆ, ਦੇਖੋ ਤੁਸੀਂ ਵੀ ਚੈੱਕ ਕਰੋ ਲੋਕੇਸ਼ਨ। ਜਗ੍ਹਾ ਤੇ ਰੰਗ ਦਾ ਕੰਮ ਚੱਲਦਾ ਪਿਆ ਆ, ਆਹ ਨਵਾਂ ਰੰਗ ਕਰਕੇ ਹਟਿਆ। ਤੇ ਆਪਾਂ ਚੱਲੀਏ ਅੱਗੇ ਨੂੰ, ਆਪਾਂ ਦੇਖਦੇ ਹਾਂ ਕਿ ਅੱਗੇ ਕੀ ਕੁਛ ਆ ਹੋਰ ਆਪਣੇ ਪਿੰਡ ਵਿੱਚ ਜਿਹੜਾ ਮੈਂ ਤੁਹਾਨੂੰ ਦਿਖਾ ਸਕਦਾ। ਤੇ ਹੋਰ ਸੋਹਣੀ ਜਿਹੀ ਲੋਕੇਸ਼ਨ ਦੇਖਦੇ ਹਾਂ ਕੋਈ ਜਿੱਥੇ ਮਜ਼ਾ ਆਵੇ, ਠੀਕ ਹੈ ਨਾ। ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਨੂੰ। ਅੱਗੇ ਲਓ ਜੀ, ਆਹ ਚੈੱਕ ਕਰੋ, ਆਪਾਂ ਆ ਗਏ ਹਾਂ ਬਾਗ ਤੋਂ ਬਾਹਰ ਤੇ ਆਪਾਂ ਹੁਣ ਦੇਖਦੇ ਹਾਂ ਕਿ ਆਪਾਂ ਅੱਗੇ ਹੋਰ ਕਿੱਥੇ ਜਾਣਾ। ਉਹ ਗੁੱਗਾ ਮਾੜੀ ਦੀ ਆ। ਆਪਾਂ ਹੁਣ ਚੱਲੇ ਆ ਗੁੱਗਾ ਨੌਮੀ, ਸੌਰੀ ਗੁੱਗਾ ਮਾੜੀ, ਗਲਤੀ ਹੋ ਗਈ ਬਾਈ ਮਿਸਟੇਕ। ਆਪਾਂ ਗੁੱਗਾ ਮਾੜੀ ਜਾ ਕੇ ਦੇਖਦੇ ਹਾਂ ਉੱਥੇ ਦਾ ਲੋਕੇਸ਼ਨ ਕਿੱਦਾਂ ਦਾ, ਉੱਥੇ ਵੀ ਮਾਹੌਲ ਵਧੀਆ ਹੁੰਦਾ, ਸ਼ਾਂਤ ਜਿਹਾ ਹੁੰਦਾ। ਤੇ ਆਹ ਆਪਾਂ ਪਹੁੰਚ ਗਏ ਜੀ ਗੁੱਗਾ ਮਾੜੀ। ਲਓ ਜੀ, ਇਹ ਤਾਂ ਬੰਦ ਆ। ਚਲ ਆਪਾਂ ਦਰਵਾਜ਼ਾ ਖੋਲ ਕੇ ਅੰਦਰ ਜਾ ਸਕਦੇ ਹਾਂ ਉੱਧਰ ਤਾਂ। ਆਪਾਂ ਚੱਲੀਏ ਫਿਰ ਅੰਦਰ, ਦੇਖਦੇ ਹਾਂ ਕੀ ਹੈ। ਵਾਹਿਗੁਰੂ ਜੀ। ਇਹ ਆ ਜੀ ਆਪਣੀ ਗੁੱਗਾ ਮਾੜੀ। ਤੇ ਦੇਖੋ, ਲਓ ਜੀ, ਤੁਸੀਂ ਵਿਊ ਦੇਖੋ। ਲਓ ਜੀ, ਤੇ ਆਪਾਂ ਚੱਲੀਏ ਘਰ ਨੂੰ, ਠੀਕ ਆ। ਬਹੁਤ ਟਾਈਮ ਹੋ ਗਿਆ ਆਪਾਂ ਨੂੰ ਬਾਹਰ ਆਇਆ ਨੂੰ, ਤੇ ਆਪਾਂ ਘਰੇ ਚੱਲੀਏ। ਵਾਹਿਗੁਰੂ ਜੀ। ਆ ਮੇਰਾ ਖੜਾ ਜਾਮਾ, ਤੇ ਆਪਾਂ ਕੁੰਡਾ ਲਾ ਦਈਏ ਤੇ ਚੱਲੀਏ ਘਰ ਨੂੰ। ਆਓ ਅੱਗੇ ਦੇਖਦੇ ਹਾਂ ਕਿ ਘਰੇ ਜਾ ਕੇ ਕੀ ਬਣਦਾ। ਆਪਾਂ ਹੁਣ ਜਾਮਾ ਚੱਕ ਲਈਏ ਆਪਾਂ। ਆਹ ਹੈ ਜੀ ਸਾਡੇ ਪਿੰਡ ਦਾ ਭੱਠਾ। ਇਸ ਜਾਮਣ ਤੋਂ ਵੀ ਅਸੀਂ ਜਾਮਣਾ ਖਾਂਦੇ ਹੁੰਦੇ ਹਾਂ। ਇੱਥੋਂ ਵੀ ਐਤਕੀ ਅਸੀਂ ਆਏ ਸੀਗੇ, ਲੈ ਕੇ ਗਏ ਸੀ ਜਾਮਣਾ, ਬੜੀਆਂ ਵਧੀਆ ਸੀਗੀਆਂ। ਲਓ ਜੀ, ਆਪਾਂ ਘਰੇ ਪਹੁੰਚ ਗਏ ਹਾਂ ਤੇ ਡੈਡੀ ਹੁਰੀ ਵੀ ਆਏ ਹੋ ਆ, ਤੇ ਆਪਾਂ ਚੱਲੀ ਜਾਂਦਾ ਨੂੰ। ਲਓ ਜੀ, ਆ ਤੋਰੀਆਂ ਦੀ ਬੇਲ ਆ ਤੇ ਮੰਮੀ ਹੁਣਾਂ ਨੇ ਚਾੜੀ ਆ ਇਹਨੂੰ ਕੋਠੇ ਤੇ। ਤੇ ਕੋਠੇ ਤੇ ਜਦੋਂ ਤੋਰੀਆਂ ਲੱਗਦੀਆਂ ਰਹਿੰਦੀਆਂ ਨਾ, ਮੰਮੀ ਹੁਣਾਂ ਤੋਰੀਆਂ ਬਣਾ ਬਣਾ ਕੇ ਸਾਨੂੰ ਤਾਂ ਭਕਲਾਇਆ ਪਿਆ। ਗਏ ਆ ਤੋਰੀਆਂ ਤੋਂ ਅੱਕ, ਤੇ ਅੱਜ ਅਸੀਂ ਕਰਨ ਲੱਗੇ ਆ ਕੰਮ ਖਤਮ। ਆਓ ਜੀ, ਫੇਰ ਤੋਂ ਦਾਤੀ ਆਪਾਂ ਅੱਜ ਫਿਰ ਤੋਰੀਆਂ ਦਾ ਕਿੱਸਾ ਹੀ ਮੁਕਾ ਦੇਣਾ। ਨਾ ਲੈਣੀ ਬੇਲ, ਨਾ ਲੈਣੀਆਂ ਤੋਰੀਆਂ। ਲਓ ਜੀ, ਵੇਲ ਦਾ ਕੰਮ ਹੋ ਗਿਆ ਆ ਤੇ ਨਾ ਹੁਣ ਰਹੀ ਵੇਲ ਤੇ ਨਾ ਹੋਣੀਆਂ ਤੋਰੀਆਂ। ਮੰਮੀ ਨੇ ਸਾਨੂੰ ਇੰਨੀਆਂ ਕੁ ਤੋਰੀਆਂ ਖਲਾਈਆਂ, ਗੱਲਾਂ ਹੀ ਛੱਡ ਦੋ, ਭਕਲ ਗਿਆ ਸੀ ਤੇ ਤੋਰੀਆਂ ਖਾ ਖਾ ਕੇ। ਤੇ ਹੁਣ ਵੇਲ ਜਾਂਦੀ ਲੱਗੀ ਤੇ ਆਪਾਂ ਹੁਣ ਤੋਰੀਆਂ ਤੋਂ ਮਿਲ ਗਈ ਛੁੱਟੀ। ਕੋਠੇ ਤੋਂ ਵੀ ਵਿਊ ਚੈੱਕ ਕਰੋ ਪਿੰਡ ਦਾ।
ਮੈਨੂੰ ਤਾਂ ਵੀ ਅੱਜ ਬੜਾ ਮਜ਼ਾ ਆਇਆ ਪਿੰਡ ਘੁੰਮ ਕੇ, ਬਹੁਤ ਟਾਈਮ ਬਾਅਦ ਇੱਦਾਂ ਪਿੰਡ ਗਿਆ ਤੇ ਪਿੰਡ ਘੁੰਮ ਕੇ ਆਇਆ। ਹੋਪ ਕਿ ਤੁਹਾਨੂੰ ਅੱਜ ਦਾ ਇਹ ਵਲੌਗ ਵਧੀਆ ਲੱਗਾ ਹੋਊਗਾ। ਜੇ ਵਲੌਗ ਵਧੀਆ ਲੱਗਾ ਤਾਂ ਵਲੌਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਹੋਰ ਵਲੌਗ ਦੇਖਣ ਦੇ ਲਈ ਮੇਰੇ ਚੈਨਲ ਨੂੰ Subscribe ਕਰ ਦਿਓ।